ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਜੇਲ੍ਹ ਰੋਡ ਤੇ। ਸੋ ਗੁਰਦਾਸਪੁਰ ਦੇ ਜੇਲ੍ਹ ਰੋਡ ਤੇ ਕੁਝ ਸਮੱਸਿਆ ਸੀ ਆ ਰਹੀ, ਜਿਹਦੇ ਵਾਸਤੇ ਸਾਨੂੰ ਲੋਕ ਫੋਨ ਕਰ ਰਹੇ ਸੀ ਵੀ ਇਸ ਸਮੱਸਿਆ ਨੂੰ ਭਾਜੀ ਚੁੱਕੋ, ਕਿਉਂਕਿ ਸਮੱਸਿਆ ਵੱਡੀ ਆ। ਤੁਹਾਨੂੰ ਮੈਂ ਦਿਖਾਉਣਾ ਤਸਵੀਰਾਂ ਜੀ। ਗੁਰਦਾਸਪੁਰ ਦੇ ਜੇਲ੍ਹ ਰੋਡ ਦੇ ਪਾਰਕ ਦੇ ਨਜ਼ਦੀਕ ਜਿਹੜਾ ਵਾ ਜੀ, ਟੋਏ ਜਿਹੜੇ ਸੜਕ ਤੇ ਪਏ ਦੇ ਆ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। 2-2, 3-3 ਫੁੱਟ ਡੂੰਘੇ ਟੋਏ ਪਏ ਦੇ ਆ ਜੀ। ਇਹ ਦੇਖੋ ਤੁਸੀਂ, ਗੱਡੀਆਂ ਕ੍ਰਾਸ ਹੋ ਰਹੀਆਂ ਵਾ, ਬੜੀਆਂ ਔਖੀਆਂ ਹੋ ਕੇ ਜੀ। ਸੋ ਪ੍ਰਸ਼ਾਸਨ ਦਾ ਕੋਈ ਵੀ ਇਹਦੇ ਵੱਲ ਧਿਆਨ ਨਹੀਂ ਹੈਗਾ ਜੀ। ਵੱਡੇ ਟੋਏ ਜਿਹੜੇ ਇੱਥੇ ਰੋਡ ਤੇ ਪੈ ਗਏ ਦੇ ਆ ਔਰ ਸਮੱਸਿਆ ਵੱਡੀ ਹੋ ਗਈ ਦੀ ਆ ਜੀ। ਸੋ ਜਿਹਦੇ ਨਾਲ ਜਿਹੜਾ ਵਾ ਨਿੱਤ ਇੱਥੇ ਹਾਦਸੇ ਜਿਹੜੇ ਆ ਕੋਈ ਨਾ ਕੋਈ ਵਾਪਰਦਾ ਪਿਆ ਵਾ, ਔਰ ਹਾਦਸੇ ਵਾਪਰਨ ਦਾ ਕਾਰਨ ਇਹੀ ਆ ਵੀ ਰੋਡ ਇਹ ਸੜਕ ਜਿਹੜਾ ਟੁੱਟ ਗਈ ਦੀ ਆ ਔਰ ਇਹਦਾ ਹੱਲ ਕਿਸੇ ਨੇ ਨਹੀਂ ਕੀਤਾ ਜੀ। ਜਦੋਂ ਕਿ ਪ੍ਰਸ਼ਾਸਨ ਦਾ ਫਰਜ਼ ਬਣਦਾ ਵਾ, ਜਦੋਂ ਕੋਈ ਟੋਇਆ ਪੈਂਦਾ ਵਾ ਤਾਂ ਉਹਨੂੰ ਟਾਈਮ ਸਿਰ ਜੇਕਰ ਉਹਦੀ ਰਿਪੇਅਰ ਹੋ ਜੇ ਤਾਂ ਇੱਦਾਂ ਦਾ ਨੁਕਸਾਨ ਨਹੀਂ ਕੋਈ ਹੁੰਦਾ। ਹੁਣ ਆਹ ਦੇਖੋ ਤੁਸੀਂ, ਇਹਦੇ ਵਿੱਚ ਜਦੋਂ ਗੱਡੀ ਵੱਜੇਗੀ ਕੋਈ, ਇੱਥੇ ਆ ਕੇ ਗੱਡੀ ਵੱਜੇਗੀ ਤਾਂ ਬੁੜਕੇਗੀ ਔਰ ਨੁਕਸਾਨ ਹੋਏਗਾ ਜੀ। ਸੋ ਭਾਜੀ ਇੱਕ ਮਿੰਟ, ਨਮਸਕਾਰ ਜੀ, ਇੱਕ ਸੈਕਿੰਡ ਭਾਜੀ। ਅੱਛਾ, ਇਹ ਦੱਸ ਭਾਜੀ, ਬੜੀ ਵੱਡੀ ਸਮੱਸਿਆ ਹੋ ਗਈ ਹੈ, ਡੂੰਘੇ ਟੋਏ ਪੈ ਗਏ ਦੇ ਆ ਜੀ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਡੂੰਘੀ ਹੈ ਜੀ। ਕਿਤੇ ਵੀ ਨਹੀਂ, ਸ਼ਹਿਰ ਦੇ ਵਿੱਚ ਕਿਸੇ ਕਿਸਮ ਦੀ ਕੋਈ ਤਰੱਕੀ ਨਹੀਂ ਹੈ ਜੀ।
ਹਾਂਜੀ।
ਸ਼ਹਿਰ ਦੇ ਵਿੱਚ ਕੂੜਿਆਂ ਦੇ ਵੇਖੋ, ਮੰਦਰ ਗੁਰਦੁਆਰੇ ਦੇ ਵਿੱਚ ਕੂੜਿਆਂ ਦੇ ਡੰਪ ਬਣੇ ਆ।
ਹਾਂ, ਬਿਲਕੁਲ।
ਯੂਨੀਵਰਸਿਟੀ ਲੋਕੀ ਆਕਸੀਜਨ ਲੈਣ ਜਾਂਦੇ, ਉੱਥੇ ਕੂੜਿਆਂ ਦੇ ਡੰਪ ਬਣ ਗਏ ਆ। ਬਹੁਤ ਮਾੜਾ ਹਾਲ ਆ ਜੀ।
ਕਿਸ ਤਰ੍ਹਾਂ ਹੱਲ ਹੋਏਗਾ ਭਾਜੀ, ਇਹਦਾ ਧਿਆਨ ਹੀ
ਇਹ ਹੱਲ ਹੀ ਕਿਸੇ ਦਾ ਪ੍ਰਸ਼ਾਸਨ ਦਾ ਵੀ ਨਹੀਂ ਹੱਲ ਤੇ ਪ੍ਰਧਾਨਾਂ ਦਾ ਵੀ ਹੱਲ ਨਹੀਂ ਹੈਗਾ ਜੀ। ਇਹਦੇ ਹੱਲ ਆ ਜੀ, ਪਬਲਿਕ ਜਾਮ ਕਰੇ ਤਾਂ ਮੁਸ਼ਕਲ, ਨਾ ਕਰੇ ਤਾਂ ਮੁਸ਼ਕਲ ਆ ਜੀ।
ਕੀ ਮੰਗ ਕਰਦੇ ਭਾਜੀ ਫਿਰ?
ਬਸ ਵੀ ਇਹਨਾਂ ਨੂੰ ਸ਼ਹਿਰ ਨੂੰ ਸੁਧਾਰ ਕੀਤਾ ਜਾਵੇ, ਵਧੀਆ ਬਣਾਇਆ ਜਾਵੇ ਸ਼ਹਿਰ ਨੂੰ।
ਇੱਥੇ ਭਾਈ ਥੋੜ੍ਹੀ ਦੇਰ ਪਹਿਲਾਂ ਇੱਕ ਉਹ ਮੋਟਰਸਾਈਕਲ ਜਿਹੜਾ ਇੱਥੇ ਡਿੱਗਿਆ ਵਿਚਾਰਾ ਬੁਲਟ, ਉਹ ਸਾਹਮਣੇ ਟੋਏ ਦੇ ਵਿੱਚੋਂ ਜੀ।
ਠੀਕ ਹੈ।
ਇਹ ਤਾਂ ਨੁਕਸਾਨ ਹੀ ਹੈ ਨਾ ਭਾਜੀ ਕਿੰਨਾ?
ਨੁਕਸਾਨ ਬਿਲਕੁਲ ਹੀ ਬਿਲਕੁਲ ਨੁਕਸਾਨ ਹੀ ਨੁਕਸਾਨ ਆ ਜੀ।
ਸੋ ਦੇਖੋ, ਸਮੱਸਿਆ ਵੱਡੀ ਹੈ ਜੀ। ਸੋ ਭਾਜੀ ਨਾਲ ਵੀ ਗੱਲ ਕਰ ਲੈਣੇ। ਭਾਜੀ, ਵੱਡੀ ਸਮੱਸਿਆ ਵਾ, ਰੋਡ ਹਾਦਸੇ ਜਿਹੜੇ ਜੀ ਇਹਨਾਂ ਕਾਰਨਾਂ ਕਰਕੇ ਹੁੰਦੇ ਆ। ਹਾਂਜੀ।
ਬਹੁਤ ਹੁੰਦੇ ਆ, ਜਿਹੜੇ ਸਾਡੇ ਕੋਲ ਨੋਟਿਸ ਹੀ ਨਹੀਂ ਆਉਂਦੇ। ਨੋਟਿਸ ਕਈ ਆਏ ਵੀ ਆ, ਖਾਸ ਕਰ ਜਦੋਂ ਹਨੇਰਾ ਹੁੰਦਾ ਉਹਦੇ ਲਈ ਕਈ ਆਪ ਅਸੀਂ ਵੀ ਹੋ ਸਕਦੇ ਆ।
ਹਾਂਜੀ।
ਲੇਕਿਨ ਇਹ ਕੁਝ ਸੁਧਾਰ ਹੈ ਹੀ ਨਹੀਂ ਆਉਣ ਡਏ, ਕੀ ਕਰ ਰਹੇ ਨੇ?
ਅੱਖਾਂ ਮੀਟੀਆਂ ਸਾਰਿਆਂ ਨੇ।
ਹਾਂਜੀ, ਅੱਖਾਂ ਮੀਟ ਕੇ ਬੈਠੇ ਨੇ ਆਰਾਮ ਨਾਲ ਜੀ, ਗੱਲ ਹੀ ਕੋਈ ਨਹੀਂ। ਇਹਦੇ ਜੋ ਇਲੈਕਸ਼ਨ ਆਏਗਾ ਫਿਰ ਦੱਸਾਂਗੇ ਹੁਣ।
ਹਾਂਜੀ, ਪੱਕੀ ਗੱਲ ਆ ਭਾਜੀ, ਇਹ ਤਾਂ ਫਿਰ ਖਿਲਵਾੜ ਹੀ ਹੈ ਨਾ ਭਾਜੀ, ਹੋ ਰਿਹਾ ਨਾ।
ਖਿਲਵਾੜ, ਖਿਲਵਾੜ ਹੋ ਰਿਹਾ, ਪੱਕਾ ਖਿਲਵਾੜ ਹੋ ਰਿਹਾ।
ਸੋ ਦੇਖੋ, ਸ਼ੁਕਰੀਆ ਭਾਜੀ।
ਹਾਂਜੀ।
ਸੋ ਇਹ ਦੇਖੋ, ਲਾਪਰਵਾਹੀ ਕਿਤੇ ਨਾ ਕਿਤੇ ਜੀ ਹੈਗੀ ਹੈ ਜੀ, ਲਾਪਰਵਾਹੀ ਦਾ ਹੱਲ ਵੀ ਹੋਣਾ ਜ਼ਰੂਰੀ ਆ। ਡੂੰਘੇ ਟੋਏ ਨੇ ਜੀ। ਹਾਂਜੀ, ਹਾਂਜੀ।
ਜਿਹੜੀ ਸੜਕ ਹੈ ਜੀ, ਬਹੁਤ ਮਾੜੀ ਆ, ਮਰੀਜ਼ਾਂ ਵਾਸਤੇ ਬਹੁਤ ਖਤਰਨਾਕ ਹੈ। ਜਦੋਂ ਗੱਡੀ ਵੱਜਦੀ ਆ ਠਾ ਠਾ ਤੇ ਮਰੀਜ਼ ਬਹੁਤ ਤੰਗ ਹੁੰਦੇ ਆ। ਇਹ ਸੜਕ ਠੀਕ ਕੀਤੀ ਜਾਏ।
ਹਾਂ, ਬੁੜਕਦੀ ਜਦੋਂ।
ਬੁੜਕਦੀ, ਹਾਂਜੀ। ਬਹੁਤ ਖਰਾਬ ਸੜਕ ਜੀ। ਇਹ ਮਰੀਜ਼ਾਂ ਵਾਸਤੇ ਬਹੁਤ ਬੜੀ ਦਰਦ ਕਰਦੀ ਆ ਮਰੀਜ਼ਾਂ ਨੂੰ, ਜਿਹੜੇ ਜਾਂਦੇ ਆ ਬਹੁਤ ਔਖੇ ਹੁੰਦੇ ਆ।
ਪੇਸ਼ੈਂਟ ਜੋ ਲੰਘਦਾ ਇੱਥੇ।
ਆਪਰੇਸ਼ਨ ਲੰਘਦਾ ਬਹੁਤ ਔਖਾ ਹੁੰਦਾ ਜੀ।
ਅੱਛਾ ਜੀ।
ਹਾਂਜੀ।
ਇਹ ਟੋਏ ਬੜੇ ਡੂੰਘੇ
ਆਹ ਟੋਏ ਬਹੁਤ ਡੂੰਘੇ ਆ, ਬਹੁਤ ਖਤਰਨਾਕ ਹੈ ਜੀ, ਐਕਸੀਡੈਂਟ, ਬਹੁਤ ਐਕਸੀਡੈਂਟ ਹੋਣ ਦਾ ਡਰ ਹੈ ਜੀ।
ਹਾਂ, ਬਿਲਕੁਲ, ਬਿਲਕੁਲ ਜੀ। ਸੋ ਇਹਨਾਂ ਦਾ ਹੱਲ ਹੋਣਾ ਜ਼ਰੂਰੀ ਹੈ ਜੀ। ਜ਼ਰੂਰ, ਜ਼ਰੂਰ ਜੀ, ਜ਼ਰੂਰ। ਅਸੀਂ ਤੁਹਾਡੀ ਆਵਾਜ਼ ਪਹੁੰਚਾਵਾਂਗੇ। ਸੋ ਇਹ ਦੇਖੋ ਤੁਸੀਂ, ਤਕਰੀਬਨ ਲੋਕ ਆਪ ਜਿਹੜੇ ਖੜ੍ਹ ਖੜ੍ਹ ਕੇ ਲੋਕ ਆਪਣੀ ਇਹ ਸਮੱਸਿਆ ਦੱਸ ਰਹੇ ਆ ਜੀ। ਸੋ ਵੱਡੀ ਸਮੱਸਿਆ ਵਾ, ਜਦੋਂ ਇਹ ਬੰਨੀ ਨਾਲ ਵੱਜਣਾ ਮੋਟਰਸਾਈਕਲ, ਕੋਈ ਸਕੂਟਰ ਮੋਟਰਸਾਈਕਲ ਵੱਜੇਗਾ ਤਾਂ ਬੁਲਟ ਕੇ ਜਿਹੜਾ ਇੱਥੇ ਦੇਖੋ ਡਿੱਗ ਜਾਣਾ ਬੰਦੇ ਨੇ। ਔਰ ਰੋੜੀ ਆ ਥੱਲਿਓਂ ਜਿਹੜੀ ਤੁਸੀਂ ਦੇਖੋ, ਇਹ ਬਜਰੀ ਜਿਹੜੀ ਬਾਹਰ ਆ ਗਈ ਦੀ ਆ, ਔਰ ਬਜਰੀ ਤੋਂ ਸਕੂਟਰ ਮੋਟਰਸਾਈਕਲ ਸਲਿੱਪ ਹੋਣ ਦਾ ਵੀ ਜਿਹੜਾ ਖਤਰਾ ਜਿਹੜਾ 24 ਘੰਟੇ ਬਣਿਆ ਰਹਿੰਦਾ ਜੀ। ਸੋ ਕਿਤੇ ਨਾ ਕਿਤੇ ਇਹ ਸਮੱਸਿਆ ਵੱਡੀ ਆ, ਹੱਲ ਕੋਈ ਨਹੀਂ ਕਰ ਰਿਹਾ। ਹਾਂਜੀ ਭੈਣ ਜੀ।
ਇੱਥੇ ਲੋਕੀ ਇੰਨੇ ਕੁ ਡਿੱਗਦੇ ਨੇ ਕਿ ਜਿਹੜਾ ਰਹੇ ਰੱਬ ਦਾ ਨਾਮ।
ਹਾਂਜੀ ਹਾਂਜੀ
ਬਹੁਤ ਦੁਨੀਆ ਡਿੱਗਦੀ ਆ। ਰਾਤ ਨੂੰ ਸਾਨੂੰ ਜੇ ਲੰਘਦੇ ਹਾਂ, ਸਾਨੂੰ ਡਰ ਲੱਗਦਾ ਕਿ ਆਹ ਰੋੜੇ ਨਾ ਸਾਡੇ ਵੱਜ, ਕੋਈ ਧੱਕਾ ਮਾਰ ਕੇ ਨਾ ਸੁੱਟ ਜੇ।
ਧੱਕਾ ਮਾਰ ਹਾਲਾਤ ਹੈ ਜੀ ਇਹਦੇ।
ਮਾੜੇ ਸਾਰੀ ਸੜਕ ਮਾੜੀ ਆ।
ਹਾਂਜੀ ਹਾਂਜੀ
ਜਦੋਂ ਲੋਕੀ ਡਿੱਗਦੇ ਸਾਨੂੰ ਘਬਰਾਹਟ ਹੁੰਦੀ, ਸਾਨੂੰ ਹੁੰਦੀ।
ਹੁੰਦੀ ਹੈ। ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਹੱਲ ਜੀ?
ਠੀਕ ਹੋਣੀ, ਵਧੀਆ ਹੋਣੀ ਚਾਹੀਦੀ।
ਵਧੀਆ ਹੋਣੀ ਚਾਹੀਦੀ ਹੈ।
ਹਾਂ।
ਸ਼ੁਕਰੀਆ, ਸ਼ੁਕਰੀਆ। ਹਾਂਜੀ, ਇੱਕ ਮਿੰਟ ਜੀ, ਵੱਡੀ ਸਮੱਸਿਆ ਹੋ ਗਈ ਭਾਜੀ ਇਹ ਤੇ।
ਇਹ ਫਿਰ ਇਹ ਹੈ ਕਿ ਇਹ ਹਾਦਸੇ ਦਾ ਕਾਰਨ ਬਣ ਰਿਹਾ ਜੀ। ਹੋਰ ਤੇ ਚਲੋ ਜਿਹੜੀ ਸਮੱਸਿਆ ਤੇ ਤਗੜੀ ਹੈ ਹੀ ਹੈ ਵੈ, ਤੇ ਹਾਦਸੇ ਦਾ ਕਾਰਨ ਮੈਨੂੰ ਇਹ ਹੈ, ਸਾਨੂੰ ਸਾਰਿਆਂ ਨੂੰ ਇਹ ਹੈ ਕਿ ਮੇਨ ਰੋਡ ਹੈ ਨਾ, ਜੇਲ੍ਹ ਰੋਡ ਇੱਕ ਮਤਲਬ ਪੋਰਸ਼ ਇਲਾਕੇ ਨਾਲ ਵੀ ਗਿਣਿਆ ਜਾਂਦਾ ਵੈ।
ਬਿਲਕੁਲ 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 ਬਿਲਕੁਲ
ਉਸ ਤੋਂ ਬਾਅਦ ਇੱਥੇ ਪੁਲਿਸ ਦੀ ਆਵਾਜਾਈ ਵੀ ਜਿਹੜੀ ਆ ਉਹ ਰਿਸਪੈਕਟਡ ਬੜੀ ਜ਼ਿਆਦਾ ਰਹਿੰਦੀ ਹੈ। ਅਤੇ ਮੈਨੂੰ ਤਾਂ ਇਹੀ ਰਿਕੁਐਸਟ ਹੈ ਕਿ ਤੁਸੀਂ ਸਾਰੇ ਜਾਣੇ ਇਹਨੂੰ ਉਪਰਾਲਾ ਕਰੋ, ਇੱਕ ਮੀਡੀਏਟ ਨੂੰ, ਇਹਨੂੰ ਮੀਡੀਆ ਨੂੰ ਥੋੜ੍ਹਾ ਜਿਹਾ ਅੱਗੇ ਚਾਹੀਦਾ ਕਿ ਇਹਨੂੰ ਅੱਗੇ ਥੋੜ੍ਹੀ ਜਿਹੀ ਗੱਲ ਪਹੁੰਚਾਓ ਸੋ that ਜੇ ਰੋਡ ਬਣ ਜੇ, ਜਸਟ ਲਾਈਕ ਇਹ ਰੋਡ ਬਣ ਜੇ ਅਤੇ ਆਵਾਜਾਈ ਜਿਹੜੀ ਹੈ ਉਹ ਸਾਰੀ ਸੁਖਾਵੀਂ ਹੋ ਜੇ ਜੀ।
ਬਿਲਕੁਲ ਪੱਕੀ ਗੱਲ। ਸ਼ੁਕਰੀਆ okay Bhai.
Thank you so much ਜੀ, thank you.
ਸੋ ਦੇਖੋ, ਇਹ ਤਕਰੀਬਨ ਲੋਕ ਆਪਣੀ ਆਪਣੀ ਸਮੱਸਿਆ ਦੱਸ ਰਹੇ ਆ। ਸਮੱਸਿਆ ਵੱਡੀ ਹੈ ਜੀ, ਸੋ ਕਿਤੇ ਨਾ ਕਿਤੇ ਹੱਲ ਹੋਣਾ ਜ਼ਰੂਰੀ ਹੈ ਜੀ, ਕਿਉਂਕਿ ਲੰਘਣਾ ਇੱਥੋਂ ਔਖਾ ਵਾ ਜੀ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਨੇ ਅੱਖਾਂ ਬੰਦ ਕੀਤੀ ਦੀਆਂ ਜੀ। ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ। ਡੂੰਘੇ ਟੋਏ ਪੈ ਗਏ ਦੇ ਆ, 2-2 3-3 ਫੁੱਟ ਡੂੰਘੇ ਟੋਏ ਪੈ ਗਏ ਦੇ ਆ। ਔਰ ਇਸ ਤੋਂ ਅੱਗੇ ਜਿਹੜੀਆਂ ਸਲੈਬਸ ਜਿਹੜੀ ਇਹ ਵੀ ਜਿਹੜੀਆਂ ਉੱਚੀਆਂ ਨੀਵੀਆਂ ਹੋ ਗਈਆਂ ਵਾ, ਇਹਦੇ ਵਿੱਚ ਵੀ ਦਰਾਰਾਂ ਪੈ ਗਈਆਂ ਵਾ, ਜਿਹਦੇ ਕਰਕੇ ਨਿੱਤ ਹਾਦਸੇ ਜਿਹੜੇ ਵਾਪਰਦੇ ਨੇ ਜੀ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਫਰਜ਼ ਬਣਦਾ ਵਾ ਵੀ ਇੱਧਰ ਧਿਆਨ ਦਿੱਤਾ ਜਾਵੇ, ਪਹਿਲ ਦੇ ਆਧਾਰ 'ਤੇ ਸਮੱਸਿਆ ਦਾ ਹੱਲ ਕੀਤਾ ਜਾਵੇ ਜੀ, ਕਿਉਂਕਿ ਸਮੱਸਿਆ ਵੱਡੀ ਹੈ ਜੀ, ਕੋਈ ਛੋਟੀ ਨਹੀਂ ਹੈਗੀ। ਜਿੱਦਣ ਕੋਈ ਇੱਥੇ ਬੰਦਾ ਕੋਈ ਮਰ ਗਿਆ, ਮੈਂ ਹੁਣ ਇਹ ਲਫ਼ਜ਼ ਨਹੀਂ ਸੀ ਬੋਲਣਾ ਪਰ ਮੈਨੂੰ ਬੋਲਣਾ ਮਜਬੂਰ ਹੋ ਰਿਹਾ ਵਾ, ਜਿੱਦਣ ਕੋਈ ਬੰਦਾ ਮਰ ਗਿਆ ਉੱਦਣ ਪ੍ਰਸ਼ਾਸਨ ਦੀਆਂ ਅੱਖਾਂ ਖੁੱਲ੍ਹਣੀਆਂ ਵਾ ਔਰ ਪ੍ਰਸ਼ਾਸਨ ਨੇ ਜਿਹੜਾ ਇਸ ਸਮੱਸਿਆ ਦਾ ਹੱਲ ਕਰਨਾ ਵਾ। ਕਿਉਂ ਨਾ ਆਪਾਂ ਕਿਸੇ ਦੁਰਘਟਨਾ ਤੋਂ ਪਹਿਲਾਂ ਜਿਹੜਾ ਇਸ ਸਮੱਸਿਆ ਦਾ ਹੱਲ ਕਰੀਏ ਜੀ। ਅਸੀਂ ਤਾਂ ਇਹੀ ਬੇਨਤੀ ਕਰਾਂਗੇ, ਗੁਰਦਾਸਪੁਰ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਵੀ ਕਿਸੇ ਦੁਰਘਟਨਾ ਤੋਂ ਪਹਿਲਾਂ ਜਿਹੜਾ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ, ਕਿਉਂਕਿ ਦੁਰਘਟਨਾ ਵਾਪਰੇ ਹੀ ਨਾ, ਆਪਾਂ ਇੱਦਾਂ ਦਾ ਹੱਲ ਕਰ ਦਈਏ। ਸੋ ਉਮੀਦ ਕਰਾਂਗੇ ਕਿ ਪ੍ਰਸ਼ਾਸਨ ਧਿਆਨ ਦੇਗਾ ਔਰ ਇਸ ਸਮੱਸਿਆ ਨੂੰ ਪਹਿਲ ਦੇ ਆਧਾਰ 'ਤੇ ਹੱਲ ਕਰੇਗਾ। ਔਰ ਇਹ ਸਮੱਸਿਆ ਇਸ ਰੋਡ 'ਤੇ ਤਾਂ ਹੈਗੀ ਹੈਗੀ ਹੈ ਜੀ, ਇਸ ਤੋਂ ਇਲਾਵਾ ਵੀ ਜਿਹੜੀ ਆ ਗੁਰਦਾਸਪੁਰ ਦੇ ਅਲੱਗ-ਅਲੱਗ ਰੋਡ ਜਿਹੜੇ ਆ ਜੀ, ਉਹਨਾਂ 'ਤੇ ਵੀ ਟੋਏ ਪਏ ਦੇ ਆ ਔਰ ਸਮੱਸਿਆ ਵੱਡੀ ਬਣੀ ਦੀ ਹੈ ਜੀ। ਸੋ ਉਮੀਦ ਕਰਾਂਗੇ ਕਿ ਪ੍ਰਸ਼ਾਸਨ ਧਿਆਨ ਦੇਗਾ ਔਰ ਪਹਿਲ ਦੇ ਆਧਾਰ 'ਤੇ ਇਸ ਸਮੱਸਿਆ ਦਾ ਹੱਲ ਕਰੇਗਾ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।